ਨਵਾਂ ਪਿੰਡ ਮਿਲਖੀਵਾਲ ਕਾਂਗਰਸ ਪਾਰਟੀ ਨੂੰ, ਅਕਾਲੀ ਦਲ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋਏ ਨੇ।
ਬਲਬੀਰ ਸਿੰਘ ਪੰਨੂ ਜਿੰਦਾਬਾਦ। ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ। ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ।
ਚੰਗਾ ਸਰਪੰਚ ਬਣਾਉਣ 'ਚ ਤੁਸੀਂ ਕਮੀ ਨਾ ਛੱਡਿਓ, ਪਿੰਡਾਂ ਦੇ ਵਿੱਚ ਕੰਮਾਂ ਦੀ ਕਮੀ ਮੈਂ ਨਹੀਂ ਛੱਡੂੰਗਾ। ਕੰਮ ਮੈਂ ਆਪਣੇ ਘਰ ਬੈਠੇ ਨਹੀਂ ਕਰਿਆ ਕਰੂੰਗਾ। 2 ਤੋਂ 2.5 ਮਹੀਨੇ ਦੇ ਵਿੱਚ ਹਰ ਇੱਕ ਪਿੰਡ ਦੀ ਸੱਥ ਦੇ ਵਿੱਚ ਆ ਕੇ ਵਿਆਹ ਕਰੂੰਗਾ। ਸਾਡੀ ਕਿਸੇ ਦੀ ਵੀ ਜ਼ਮੀਰ ਨਹੀਂ ਮਰੀ ਹੁੰਦੀ ਵੀ ਉਹਨਾਂ ਦੇ ਡਿਵੈਲਪਮੈਂਟ ਦੇ ਕੰਮ ਹੁੰਦੇ ਹੋਣ, ਉਹਨਾਂ ਦੀ ਸੁਣਵਾਈ ਹੁੰਦੀ ਹੋਵੇ ਤੇ ਦੂਸਰੇ ਪਾਰਟੀ ਨੂੰ ਜਾਂ ਦੂਸਰੇ ਲੀਡਰ ਨੂੰ ਵੋਟ ਪਾਈ ਜਾਵੇ। ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਅਸੀਂ ਲੋਕ ਸਭਾ ਦੀ ਸੀਟ ਦੇ ਉੱਤੇ ਸ਼ੈਰੀ ਕਲਸੀ ਜੀ ਨੂੰ ਬਹੁਤ ਵੱਡੀ ਜਿੱਤ ਪ੍ਰਾਪਤ ਕਰਕੇ ਦੇਵਾਂਗੇ।
ਸਰਦਾਰ ਬਲਵੀਰ ਸਿੰਘ ਪੰਨੂ ਜੋ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਨੇ, ਉਹਨਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਪ੍ਰੋਗਰਾਮ ਲਿਖਿਆ ਗਿਆ ਸੀ। ਉਹਨਾਂ ਨੇ ਆਪਣੇ ਹੱਥੀਂ ਆਣ ਕੇ ਇੱਥੇ ਜੁਆਇਨਿੰਗ ਕੀਤੀ ਹੈ।
ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ।
ਸਾਨੂੰ ਚੇਅਰਮੈਨ ਸਾਹਿਬ ਨੇ ਯਕੀਨ ਦਿਵਾਇਆ ਵਾ ਕਿ ਸਾਡੇ ਪਿੰਡ ਦਾ ਵਿਕਾਸ ਹੋਊਗਾ, ਸਾਡੀਆਂ ਆਸਾਂ ਤੇ ਖਰੇ ਉਤਰਨਗੇ ਜੀ।
aamaadmiparty ਜਿੰਦਾਬਾਦ। aamaadmiparty ਜਿੰਦਾਬਾਦ। ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ।
ਨਵਾਂ ਪਿੰਡ ਮਿਲਖੀਵਾਲ ਦੀ ਸਾਧ ਸੰਗਤ ਨੇ ਅੱਜ ਜੋ ਪਿਆਰ ਦਿੱਤਾ ਹੈ, ਇਸ ਪਿਆਰ ਦਾ ਮੈਂ ਹਮੇਸ਼ਾ ਰਿਣੀ ਰਹੂੰਗਾ। ਸਾਡਾ ਵੀਰ ਸੰਨੀ, ਮੇਰਾ ਵੀਰ ਜੰਟੀ, ਸਾਡੇ ਸਤਿਕਾਰਯੋਗ ਬਜ਼ੁਰਗ, ਮੇਰੀਆਂ ਮਾਤਾਵਾਂ, ਤਕਰੀਬਨ 450 ਦੀ ਗਿਣਤੀ ਦਾ ਪਿੰਡ ਹੈ। ਤਕਰੀਬਨ ਸਾਰਾ ਪਿੰਡ ਨਵਾਂ ਪਿੰਡ ਮਿਲਖੀਵਾਲ ਕਾਂਗਰਸ ਪਾਰਟੀ ਨੂੰ, ਅਕਾਲੀ ਦਲ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋਏ ਨੇ। ਪਿੰਡਾਂ ਦੇ ਵਿੱਚ ਬਹੁਤ ਕਮੀਆਂ ਨੇ। ਮੈਂ ਪਿੰਡਾਂ ਦੇ ਵਿੱਚ ਜਾ ਕੇ ਦੇਖ ਰਿਹਾ, ਸਾਡੇ ਗਰੀਬ ਪਰਿਵਾਰਾਂ ਦੇ ਰਹਿਣ ਲਈ ਜਗ੍ਹਾ ਨਹੀਂ ਗੀ। ਬਹੁਤ ਮਾੜੀ ਹਾਲਾਤ ਹੈ ਪਿੰਡਾਂ ਦੇ ਵਿੱਚ ਸਾਡੇ ਗਰੀਬ, ਖਾਸ ਤੌਰ 'ਤੇ SC ਔਰ BC ਭਾਈਚਾਰੇ ਦੀ। ਛੋਟੀਆਂ ਛੋਟੀਆਂ ਗਲੀਆਂ ਨੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਬਾਥਰੂਮ ਤੱਕ ਨਹੀਂ ਗੇ, ਛੱਤਾਂ ਦੀ ਬਹੁਤ ਮਾੜੀ ਹਾਲਾਤ ਹੈ। ਪਿੰਡਾਂ ਦੇ ਵਿੱਚ ਸੀਵਰੇਜ ਪਾਏ, ਕਈ ਪਿੰਡਾਂ 'ਚ ਪਾਏ ਜ਼ਰੂਰ ਗਏ ਨੇ, ਮੈਂ ਇਹ ਨਹੀਂ ਗੱਲ ਆਂਦਾ ਨਹੀਂ, ਪਰ ਛੋਟੇ ਛੋਟੇ ਪਾਈਪ ਪਾਏ ਨੇ ਇੱਕ ਕਮਿਸ਼ਨਾਂ ਦੀ ਖਾਤਰ, ਆਪਣੇ ਚਹੇਤਿਆਂ ਦੀ ਖੁਸ਼ ਕਰਨ ਦੀ ਖਾਤਰ ਵੀ ਫਲਾਣਾ ਅਕਾਲੀ ਆ ਬੰਦਾ ਉਹਦੀ ਗਲੀ ਬਣਾ ਦਿਓ, ਫਲਾਣਾ ਕਾਂਗਰਸੀ ਆ ਉਹਦੀ ਨਹੀਂ ਬਣਾਉਣੀ, ਫਲਾਣਾ ਆਪ ਦਾ ਉਹਦੀ ਨਹੀਂ ਬਣਾਉਣੀ, ਪਾਰਟੀਬਾਜ਼ੀ ਹੋਈ ਹੈ। ਮੈਂ ਸਾਰੇ ਪਿੰਡਾਂ ਨੂੰ ਇਹ ਵਚਨ ਦਿੰਦਾ, ਜੋ ਵੀ ਪਿੰਡ ਦੇ ਸਰਪੰਚ ਚੁਣਨਗੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਚੁਣਨਗੇ। ਸਰਪੰਚ ਚੁਣਿਆ ਹੋਇਆ ਸਰਪੰਚ ਪਿੰਡ ਦੀ ਮਾਂ ਹੋਊਗੀ। ਪਿੰਡ ਦੇ ਬਾਰੇ ਸਰਪੰਚ ਨੂੰ ਹਰ ਇੱਕ ਬਜ਼ੁਰਗ ਦੇ ਬਾਰੇ ਪਤਾ ਹੋਊਗਾ, ਪਿੰਡ ਦੀਆਂ ਵਿਧਵਾ ਭੈਣਾਂ ਦਾ ਪਤਾ ਹੋਣਾ ਚਾਹੀਦਾ, ਅੰਗਹੀਣਾਂ ਦਾ ਪਤਾ ਹੋਣਾ ਚਾਹੀਦਾ ਵੀ ਕਿੰਨਿਆਂ ਦੀ ਪੈਨਸ਼ਨ ਲੱਗੀ, ਕਿੰਨਿਆਂ ਦੀ ਨਹੀਂ ਲੱਗੀ। ਇਹ ਸਰਪੰਚ ਦੀ ਡਿਊਟੀ ਹੈ। ਸਰਪੰਚ ਦੀਆਂ ਡਿਊਟੀਆਂ ਬਹੁਤ ਨੇ, ਪਰ ਅੱਜ ਤੱਕ ਸਰਪੰਚਾਂ ਨੇ ਡਿਊਟੀਆਂ ਕੀ ਕੀਤੀਆਂ?
ਵੀ ਫਲਾਣੇ ਨੇ ਮੈਨੂੰ ਵੋਟਾਂ ਨਹੀਂ ਪਾਈਆਂ, ਮੈਂ ਉਹਦਾ ਕਣਕ ਦਾ ਕਾਰਡ ਕਟਾਉਣਾ ਹੈ। ਫਲਾਣੇ ਨੇ ਮੈਨੂੰ ਵੋਟ ਨਹੀਂ ਪਾਈ, ਮੈਂ ਉਹਦੀ ਗਲੀ ਨਹੀਂ ਬਣਨ ਦੇਣੀ। ਫਲਾਣੇ ਨੇ ਮੈਨੂੰ ਵੋਟ ਨਹੀਂ ਪਾਈ, ਮੈਂ ਉਹਦੇ ਮੁੰਡੇ 'ਤੇ ਪਰਚਾ ਕਰਾਉਣਾ ਹੈ। ਫਲਾਣੇ ਦੇ ਮੁੰਡੇ ਦਾ ਬਾਹਰ ਦਾ ਵੀਜ਼ਾ ਲੱਗਣ ਲੱਗਾ, ਮੈਂ ਉਹ ਨਹੀਂ ਲੱਗਣ ਦੇਣਾ, ਮੈਂ ਕਿਸੇ ਨਾ ਕਿਸੇ ਝੂਠੇ ਪਰਚੇ 'ਚ ਫਸਾਉਣਾ। ਇੱਦਾਂ ਦਾ ਕੰਮ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਹੋਊਗਾ। ਫਤਿਹਗੜ੍ਹ ਚੂੜੀਆਂ ਦੇ ਵਿੱਚ ਇੱਦਾਂ ਦੀ ਸੋਚ ਵਾਲਾ ਪਿੰਡ ਤੋਂ ਅੱਗੇ ਸਰਪੰਚ ਨਾ ਲਾਇਓ, ਜਿਹੜਾ ਕੱਲ੍ਹ ਨੂੰ ਪਿੰਡ ਨੂੰ ਤੰਗ ਕਰੇ, ਪਿੰਡ ਦੇ ਵਿੱਚ ਪਾਰਟੀਬਾਜ਼ੀ ਕਰੇ, ਪਿੰਡਾਂ ਦੇ ਵਿੱਚ ਕੋਈ ਮਾਹੌਲ ਖਰਾਬ ਕਰੇ। ਚੰਗਾ ਸਰਪੰਚ ਬਣਾਉਣ 'ਚ ਤੁਸੀਂ ਕਮੀ ਨਾ ਛੱਡਿਓ। ਪਿੰਡਾਂ ਦੇ ਵਿੱਚ ਕੰਮਾਂ ਦੀ ਕਮੀ ਮੈਂ ਨਹੀਂ ਛੱਡੂੰਗਾ। ਕੰਮ ਮੈਂ ਆਪਣੇ ਘਰ ਬੈਠੇ ਨਹੀਂ ਕਰਿਆ ਕਰੂੰਗਾ। 2 ਤੋਂ 2.5 ਮਹੀਨੇ ਦੇ ਵਿੱਚ ਹਰ ਇੱਕ ਪਿੰਡ ਦੀ ਸੱਥ ਦੇ ਵਿੱਚ ਆ ਕੇ ਵਿਆਹ ਕਰੂੰਗਾ। ਸਾਰਿਆਂ ਦੇ ਕੰਮ ਕੀਤੇ ਜਾਣਗੇ ਬਿਨਾਂ ਭੇਦਭਾਵ ਤੋਂ। ਐਡਾ ਕੋਈ ਵੀ ਜ਼ਮੀਰ ਦਾ ਮਰਿਆ ਇਨਸਾਨ ਨਹੀਂ ਹੁੰਦਾ, ਐਡੀ ਕਿਸੇ ਦੀ ਵੀ ਜ਼ਮੀਰ ਨਹੀਂ ਮਰੀ ਹੁੰਦੀ ਵੀ ਉਹਨਾਂ ਦੇ ਡਿਵੈਲਪਮੈਂਟ ਦੇ ਕੰਮ ਹੁੰਦੇ ਹੋਣ, ਉਹਨਾਂ ਦੀ ਸੁਣਵਾਈ ਹੁੰਦੀ ਹੋਵੇ ਅਤੇ ਦੂਸਰੇ ਪਾਰਟੀ ਨੂੰ ਜਾਂ ਦੂਸਰੇ ਲੀਡਰ ਨੂੰ ਵੋਟ ਪਾਈ ਜਾਵੇ। ਪਿੰਡਾਂ ਦੇ ਵਿੱਚ ਅੱਜ ਵੀ ਸੰਗਤ ਜਾਗਦੀਆਂ ਜ਼ਮੀਰਾਂ ਵਾਲੀ ਹੈ ਵਾ, ਇਹ ਮੈਂ ਜਾਣਦਾ। ਮੈਨੂੰ ਪਿੰਡਾਂ ਦੇ ਵਿੱਚੋਂ ਜੋ ਆਵਾਜ਼ ਆਉਂਦੀ ਹੈ, ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਅਸੀਂ ਲੋਕ ਸਭਾ ਦੀ ਸੀਟ ਦੇ ਉੱਤੇ ਸ਼ੈਰੀ ਕਲਸੀ ਜੀ ਨੂੰ ਬਹੁਤ ਵੱਡੀ ਜਿੱਤ ਪ੍ਰਾਪਤ ਕਰਕੇ ਦੇਵਾਂਗੇ। ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਬਹੁਤ ਵੱਡੀ ਲੀਡ ਦੇ ਨਾਲ ਫਤਿਹਗੜ੍ਹ ਚੂੜੀਆਂ ਹਲਕਾ ਦੇਵਾਂਗੇ। ਅੱਜ ਮੇਰੇ ਵੀਰ ਨਵਾਂ ਪਿੰਡ ਮਿਲਖੀਵਾਲ ਤੋਂ ਜੋ ਅੱਜ ਪਾਰਟੀ ਦੇ ਵਿੱਚ ਜੁਆਇਨ ਹੋਏ ਨੇ, ਇਹਨਾਂ ਸਾਰਿਆਂ ਦਾ ਮੈਂ ਪਾਰਟੀ ਦੇ ਵਿੱਚ ਜੁਆਇਨ ਹੋਣ 'ਤੇ ਧੰਨਵਾਦ ਵੀ ਆਖਦਾ, ਉਹ ਨਾਲ ਨਾਲ ਭਰੋਸਾ ਵੀ ਦਵਾਉਂਦਾ ਵੀ ਜੋ ਆਮ ਆਦਮੀ ਪਾਰਟੀ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਆਸਾਂ ਲੈ ਕੇ ਜੋ ਪਾਰਟੀ ਜੁਆਇਨ ਹੋਏ ਨੇ, ਉਹਨਾਂ ਆਸਾਂ ਉਮੀਦਾਂ 'ਤੇ ਅਸੀਂ ਖਰੇ ਉਤਰਾਂਗੇ ਔਰ ਜੋ ਪਿੰਡ ਦੀ ਮੰਗ ਹੋਊਗੀ, ਪਿੰਡ ਦੀ ਮੰਗ ਦੇ ਬਿਹਾਫ ਦੇ ਉੱਤੇ ਪਿੰਡ ਦੇ ਵਿੱਚ ਕੰਮ ਕੀਤੇ ਜਾਇਆ ਕਰਨਗੇ। ਬਹੁਤ ਬਹੁਤ ਧੰਨਵਾਦ ਜੀ।
ਨਵਾਂ ਪਿੰਡ ਮਿਲਖੀਵਾਲ 'ਚ ਖੜ੍ਹੇ ਹਾਂ, ਜਿੱਥੇ ਅੱਜ ਸਨੀ ਔਰ ਜੰਟੀ ਵੀਰ ਨੇ ਬਹੁਤ ਹੀ ਭਾਰੀ ਤਾਦਾਦ ਵਿੱਚ ਪੂਰੇ ਪਿੰਡ ਨੂੰ ਤਕਰੀਬਨ 450 ਵੋਟ ਦੇ ਵਿੱਚੋਂ ਮੇਰੇ ਖਿਆਲ ਨਾਲ ਅੱਜ 400, 300, 400 ਬੰਦੇ ਦੇ ਕਰੀਬ ਇੱਥੇ ਪਹੁੰਚਿਆ ਹੋਇਆ ਸੀ, ਜੋ ਜੁਆਇਨਿੰਗ ਹੋਈ ਹੈ ਅੱਜ। ਸਰਦਾਰ ਬਲਵੀਰ ਸਿੰਘ ਪੰਨੂ ਜੋ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਨੇ, ਉਹਨਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਸੀ। ਉਹਨਾਂ ਨੇ ਆਪਣੇ ਹੱਥੀਂ ਆਣ ਕੇ ਇੱਥੇ ਜੁਆਇਨਿੰਗ ਕੀਤੀ ਹੈ ਔਰ ਪਿੰਡ ਨੂੰ ਭਰੋਸਾ ਦਵਾਇਆ ਹੈ ਕਿ ਜੋ ਕੰਮ ਅੱਜ ਤੋਂ ਪਹਿਲੇ 70 ਸਾਲਾਂ ਵਿੱਚ ਨਹੀਂ ਹੋ ਪਾਏ, ਉਹ ਕੰਮ ਜਿਹੜੇ ਆ ਇਸ ਪਿੰਡ ਦੇ ਕੰਪਲੀਟ ਕੀਤੇ ਜਾਣਗੇ, ਪੂਰੇ ਕੀਤੇ ਜਾਣਗੇ। ਜੋ ਸਰਦਾਰ ਭਗਵੰਤ ਸਿੰਘ ਮਾਨ ਨੇ ਸ਼ੈਰੀ ਕਲਸੀ ਜੀ ਨੂੰ ਸੀਟ ਦੇ ਕੇ ਨਵਾਜਿਆ ਹੈ, ਉਹਨਾਂ ਨੂੰ ਅਸੀਂ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਬਹੁਤ ਵੱਡੀ ਤਾਦਾਦ ਦੇ ਨਾਲ ਜਿਤਾ ਕੇ ਇਹ ਸੀਟ ਸਰਦਾਰ ਭਗਵੰਤ ਮਾਨ ਸਾਹਿਬ ਜੀ ਔਰ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ ਜੀ।
ਮੇਰਾ ਨਾਮ ਸਨੀ ਹੈ ਜੀ, ਸ਼ਰਨਜੀਤ ਸਿੰਘ। ਸਰਦਾਰ ਬਲਬੀਰ ਸਿੰਘ ਪੰਨੂ ਜੀ ਨੂੰ ਸੱਦਿਆ ਸੀ ਪਿੰਡ ਪੰਜ ਸਾਹਿਬ ਤੇ ਚੇਅਰਮੈਨ ਪੰਜਾਬ। ਅਸੀਂ ਆਪਣੇ ਪਿੰਡ ਦੀਆਂ ਮੁਸ਼ਕਲਾਂ ਦੱਸੀਆਂ ਵਾ, ਕਾਫੀ ਲੰਮੇ ਸਮੇਂ ਤੋਂ ਮੁਸ਼ਕਲਾਂ ਨੇ, ਇਹ ਕੋਈ ਨਵੀਆਂ ਨਹੀਂ ਹੈ। ਕਿਸੇ ਨੇ ਅਜੇ ਤੱਕ ਸੁਣਵਾਈ ਨਹੀਂ ਕੀਤੀ। ਸਾਨੂੰ ਚੇਅਰਮੈਨ ਸਾਹਿਬ ਨੇ ਯਕੀਨ ਦਿਵਾਇਆ ਵਾ ਕਿ ਸਾਡੇ ਪਿੰਡ ਦਾ ਵਿਕਾਸ ਹੋਊਗਾ ਅਤੇ ਸਾਡੀਆਂ ਆਸਾਂ 'ਤੇ ਖਰੇ ਉਤਰਨਗੇ ਜੀ। ਪਹਿਲਾਂ ਕਾਂਗਰਸ ਪਾਰਟੀ ਨਾਲ ਸੀ ਜੀ, ਇਹ। ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਜੀ। 25 ਤੋਂ 30 ਪਰਿਵਾਰ ਜੁਆਇਨ ਹੋਏ ਆ ਸਾਡੇ।